ਕਰ ਦੇ।
ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਅੱਜ ਖੁਸ਼ੀ ਦਾ ਮਾਹੌਲ ਆ ਆਪਣੀ ਅਕੈਡਮੀ ਦੇ ਵਿੱਚ। ਆਪਣੀ ਅਕੈਡਮੀ ਦੇ ਵਿੱਚੋਂ ਆਰਮੀ ਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਰਿਹਾ, ਬਹੁਤ ਹੀ ਜ਼ਿਆਦਾ ਵਧੀਆ ਰਿਹਾ। ਤੇ ਇੱਕ ਵਾਰ ਜ਼ੋਰਦਾਰ ਕਲੈਪਿੰਗ ਇਹਨਾਂ ਬੱਚਿਆਂ ਦੇ ਵਾਸਤੇ ਜਿਹੜੇ ਕਿ ਪਾਸ ਹੋਏ ਨੇ। ਦਰਸ਼ਕ ਵੀਰ, ਠੀਕ ਹੈ, ਤੇ ਕਰ ਦਿਓ ਜੀ ਸਵਾਗਤ ਇਹਨਾਂ ਦਾ। ਹਾਂ, ਬਹੁਤ ਤੇ ਜਿਹੜੀ ਮਿਠਾਈ ਕਹਿੰਦੇ ਤੁਸੀਂ, ਤੁਹਾਨੂੰ ਉਹੀ ਮਿਲੂਗੀ। ਸਾਰਾ ਮਿਠਾਈ ਵਾਲਾ ਮੈਂ ਭੰਡਾਰ ਚੱਕ ਲਿਆ। ਠੀਕ ਹੈ ਜੀ, ਜਿਹੜੀ ਮਿਠਾਈ ਖਾਣਾ ਚਾਹੁੰਦੇ ਤੁਸੀਂ ਉਹੀ ਖਾਣਾ ਮਿਲੇਗੀ।
ਯਾਰ ਮੇਰੀ
ਪਾ ਦਿਓ ਕਰਨੈਲ ਜੀ, ਪਾ ਦਿਓ।
ਇਹ ਇਕੱਲੇ ਇਕੱਲੇ ਦੇ ਭਾਈ ਵੀਡੀਓ।
ਹਾਂਜੀ ਹਾਂਜੀ, ਇਕੱਲੇ ਇਕੱਲੇ ਬੱਚੇ ਦੇ ਹਾਰ ਪਾ ਦਿਓ।
ਆ ਜਾਂਦੇ
ਵਧਾਈਆਂ।
ਆ ਜਾ, ਆ ਜਾ ਵੀਰ, ਆ ਜਾ ਗੁਰ।
ਇਹ ਸਾਰੇ ਬੱਚੇ ਆਰਮੀ ਦੇ ਵਿੱਚੋਂ ਪੇਪਰ ਦੇ ਵਿੱਚੋਂ ਪਾਸ ਹੋ ਚੁੱਕੇ ਨੇ ਤੇ ਇਹਨਾਂ ਦੇ ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕਾਂ।
ਕਿਤੇ ਵਾਰੀ
Thank you, thank you, thank you. Karnali ਤੁਸੀਂ ਉਹ ਖਿਲਾ ਦਿਓ ਇਹਨਾਂ ਨੂੰ, ਇਹਨਾਂ ਆਪ ਸੰਗੀ ਜਾਂਦੇ ਨੇ, ਤੁਸੀਂ ਉਹ ਖਿਲਾ ਦਿਓ। ਤੈਨੂੰ ਹਾਰ ਪਾਵਾਂ?
ਤੁਸੀਂ ਪਾਓ ਜੀ।
ਚੱਲ ਮੈਂ ਪਾ ਲੈ ਬੇਟੇ।
ਮੈਂ ਵੀ ਸਰ ਤੋਂ ਹੀ ਪਾਉਣਾ।
ਲਓ ਜੀ,
ਸਾਡੀ ਵੀਡੀਓ ਨਹੀਂ ਬਣਾਈ
ਯਾਰ ਸਾਡੀ ਬਣਾ ਉਧਰ ਬਣਾਉਂਗੀ ਥੋੜੀ ਜਿਹੀ। ਓਏ ਮੈਂ ਵੀ ਖਾਣੀ ਲਈ।
ਹੋਰ ਦਾ ਵੀ ਇਹ ਹਾਲ ਲੈਣਾ ਹੋਰ ਹੋ ਗਿਆ
ਜੋ ਮਿਠਾਈ ਖਾਣਾ ਚਾਹੁੰਦਾ ਬੱਚਾ ਕੋਈ ਵੀ ਖਾ ਸਕਦਾ, ਚੱਕੋ ਜੀ, ਜੋ ਵੀ ਸੈਂਟ ਪੀਸ ਸੈਂਟ ਤੁਸੀਂ ਖਾ ਲਓ ਜੀ, ਤੁਸੀਂ ਹੱਕਦਾਰ ਹੋ ਜਰਾ।
ਬੰਦਾ ਦੇਖ ਕੇ ਹੀ।
ਖਾਓ ਜੀ।
ਫਿਰ
ਮੈਂ ਮੈਨੂੰ ਤੁਸੀਂ ਉਹ ਤੁਹਾਡੀ ਵਾਰੀ, ਤੁਸੀਂ ਖਾਓ।
ਨਹੀਂ ਨਹੀਂ ਨਹੀਂ, ਠੀਕ ਆ
ਮੈਂ
ਜੱਸੇ ਸਰ।
ਵੀਡੀਓ ਨੀਚੇ ਕਮੈਂਟ, ਜੇ ਤੁਸੀਂ ਵੀ ਕੋਈ ਮਿਠਾਈ ਖਾਣੀ ਹੋਈ ਤਾਂ ਦੱਸ ਦਿਓ, ਅਸੀਂ ਪਾਰਸਲ ਕਰਾ ਦਾਂਗੇ। ਚੱਕੋ ਜੀ।
Parcel charges extra. Finally ਮੈਨੂੰ ਮਿਲ ਕੇ ਮਿਲ ਗਿਆ ਅੱਜ ਸਵੇਰ ਦੀ ਜੱਦੋ ਜਹਿਦ।
ਕੀ ਕਹਿਣਾ ਚਾਹਾਂਗੇ ਇਸ ਮਿਲਕ ਕੇਕ ਬਾਰੇ? ਕਿੰਨੀ ਵਾਰ ਬੋਲਦੇ milk cake?
ਸਬਰ ਦਾ ਫਲ milk Milk cake.
Thank you. ਹਿਸਾਬ ਨਾਲ ਪੰਜਾਬ ਪੁਲਿਸ ਦੇ ਵਿੱਚ।
ਕਿੰਨੇ ਮੂੰਹ ਵਿੱਚ ਦੀ ਕੱਢਤਾ ਇੱਕ ਪੂਰਾ।
ਭਰਤੀ ਹੋ ਗਈ।
ਚਲੋ ਠੀਕ ਹੈ ਜੀ, ਓਕੇ।
ਯੈਸ।
ਸਰ ਜੀ, ਇੱਕ ਤੁਹਾਡੇ ਨਾਲ ਬਣਾਉਣੀ।
ਹਾਂਜੀ ਹਾਂਜੀ ਹਾਂਜੀ, ਫੋਟੋ ਕਰਦਾ ਮੈਂ। ਠੀਕ ਹੈ, ਸਤਿ ਸ਼੍ਰੀ ਅਕਾਲ। ਇਹ ਰਿਹਾ ਆਪਣੀ ਅਕੈਡਮੀ ਦਾ ਰਿਜ਼ਲਟ ਤੇ ਇਹ ਸਿਰਫ ਆਪਣੇ ਅੱਧੇ ਬੱਚੇ ਨੇ ਤੇ ਕੁਝ ਬੱਚੇ ਆਪਣੇ ਘਰੇ ਹੋਏ ਨੇ। ਅੱਜ ਐਤਵਾਰ ਦਾ ਦਿਨ ਸੀਗਾ, ਇਸ ਕਰਕੇ ਬੱਚੇ ਘਰੇ ਗਏ। ਤੇ ਹੁਣ ਅਗਲਾ ਇਹਨਾਂ ਦਾ ਸਟੈਪ ਜੁਆਇਨ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਆ ਸਕਦੇ ਹੋ। ਨੀਚੇ ਤਾਂ ਨੰਬਰ ਆ, ਉਸ ਤੇ WhatsApp message ਕਰ ਦਿਓ, ਤੁਹਾਡੇ ਕੋਲ ਸਾਰੀ ਜਾਣਕਾਰੀ ਲਿਖੀ ਹੋਈ ਆ ਜਾਏਗੀ।